ਰਾਮ ਹੈ, ਪੰਡਤ ਅੜੂ ਰਾਮ ਦਾ ਜਿਹੜਾ ਬੇਟਾ, ਯਾਦ ਰੱਖੋ, ਉਹਦਾ ਨਾਮ ਪੰਡਤ ਕਿਰਪਾ ਰਾਮ ਦੱਤ ਹੈ। ਤੇ ਹਿਸਟਰੀ ਦੇ ਪੰਨੇ ਕਹਿੰਦੇ ਆ, ਪੂਰੇ ਕਸ਼ਮੀਰ ਦੇ ਅੰਦਰ ਪੰਡਤ ਕਿਰਪਾ ਰਾਮ ਦੱਤ, ਇਹਨਾਂ ਦਾ ਪਰਿਵਾਰ ਇੰਨੀ ਕੁ ਰੱਬ ਦੀ ਰਜ਼ਾ ਅੰਦਰ ਟਿਕਿਆ ਹੈ ਤੇ ਸਾਰਾ ਵਰਗ ਪੰਡਤ ਕਿਰਪਾ ਰਾਮ ਦੱਤ ਹੋਰਾਂ ਨੂੰ ਅਮਰਨਾਥ ਦੀ ਧਰਤੀ ਦੇ ਉੱਤੇ ਬੁਲਾ ਕੇ ਇੱਕ ਮੀਟਿੰਗ ਕੀਤੀ ਜਾਂਦੀ ਆ ਕਿ ਹੁਣ ਸਾਡੇ ਤਿਲਕ ਤੇ ਜੰਜੂ ਵੀ ਉਤਾਰੇ ਜਾਂਦੇ, ਹੁਣ ਕੀਤਾ ਕੀ ਜਾਏ, ਕੋਈ ਰਾਹ ਕਿਹੜਾ ਚੁਣਿਆ ਜਾਏ? ਉਹਨਾਂ ਇੱਕੋ ਗੱਲ ਕਹੀ ਸੀ ਤੇ ਕਵੀ ਜੀ ਕਹਿੰਦੇ ਆ, ਬਾਂਹ ਸਾਡੀ ਪਕੜੀਏ ਸ਼੍ਰੀ ਹਰਗੋਬਿੰਦ ਕੇ ਚੰਦ। ਉਹ ਕਹਿੰਦਾ ਦੁਨੀਆ ਦੇ ਉੱਤੇ ਇੱਕੋ ਇੱਕ ਧਰਮ ਐਸਾ ਜਿੱਥੇ ਮਨੁੱਖਤਾ ਨੂੰ ਕੋਈ ਨਹੀਂ ਪੁੱਛਿਆ ਜਾਂਦਾ ਤੂੰ ਕੌਣ ਆ ਤੇ ਕੀ ਆ, ਜਿੱਥੇ ਕੇਵਲ ਤੇ ਕੇਵਲ ਇਨਸਾਨੀਅਤ ਨੂੰ ਪਿਆਰ ਕੀਤਾ ਜਾਂਦਾ, ਜਿੱਥੇ ਫਰੀਡਮ ਰਹਿਣ ਦੀ ਬਾਤ ਪਾਈ ਜਾਂਦੀ ਹੈ, ਜਿੱਥੇ ਕੋਈ ਡਿਕਟੇਟਰਸ਼ਿਪ ਨਹੀਂ, ਜਿੱਥੇ ਧੱਕਾ ਨਹੀਂ, ਕੋਈ ਜ਼ੁਲਮ ਨਹੀਂ ਹੁੰਦਾ, ਜਿੱਥੇ ਤੇ ਇੱਕੋ ਗੱਲ ਹੀ ਪੜ੍ਹਾਈ ਜਾਂਦੀ, ਹੋਏ ਇਕੱਤਰ ਮਿਲੋ ਮੇਰੇ ਭਾਈ, ਜਿੱਥੇ ਕੇਵਲ ਤੇ ਕੇਵਲ ਮਨੁੱਖਤਾ ਨੂੰ ਪਿਆਰ ਕੀਤਾ ਜਾਂਦਾ, ਜਿਹਦੇ ਘਰ ਅੰਦਰ ਪੜ੍ਹਿਆ ਜਾਂਦਾ ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਰਾ ਜੀਓ, ਜਿਹਦੇ ਘਰ ਅੰਦਰ ਪੜ੍ਹਿਆ ਹੀ ਇਹ ਜਾਂਦਾ ਹੈ ਜਿਹੜਾ ਸ਼ਲੋਕ ਆਪਾਂ ਪੜ੍ਹਿਆ ਸੀ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ, ਹਰ ਹਿਰਦੇ ਰੂਪੀ ਘਰ ਅੰਦਰ। ਤੇ ਪੰਡਤ ਕਿਰਪਾ ਰਾਮ ਦੱਤ ਦੇ ਨਾਲ ਹੁਣ ਭੁੱਬਾਂ ਮਾਰ ਕੇ ਫਰਿਆਦ ਕਰਦੇ, ਕਹਿੰਦੇ ਕੀਤਾ ਕੀ ਜਾਏ? ਪੰਡਤ ਕਿਰਪਾ ਰਾਮ ਦੱਤ ਕਹਿੰਦਾ ਦੁਨੀਆ ਦੇ ਦਰਵਾਜ਼ੇ ਅੱਜ ਬੰਦ ਹੋ ਚੁੱਕੇ ਆ, ਕਹਿੰਦਾ ਇੱਕ ਦਰਵਾਜ਼ਾ ਅੱਜ ਵੀ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਖੁੱਲ੍ਹਾ ਹੈ। ਉਹਨਾਂ ਕਿਹਾ ਕੌਣ ਹੈ? ਕਹਿੰਦੇ ਛੇਵੇਂ ਪਾਤਸ਼ਾਹ ਦੇ ਪੁੱਤਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਦੀ ਧਰਤੀ ਤੇ ਬਿਰਾਜਮਾਨ। ਯਾਦ ਰੱਖਿਓ, ਹਿਸਟਰੀ ਦੇ ਪੰਨੇ ਕਹਿੰਦੇ ਆ 20 ਮਈ 1675 ਵਾਲੇ ਦਿਨ ਹੁਣ ਕਸ਼ਮੀਰ ਦੇ ਪੜ੍ਹੇ ਲਿਖੇ ਵਿਦਵਾਨ ਪੰਡਤ ਆਪਣੀ ਫਰਿਆਦ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲੇ ਆਉਂਦੇ ਆ, 20 ਮਈ 1675। ਤੇ ਇੱਥੇ ਹੁਣ ਸਤਿਗੁਰੂ ਗੁਰੂ ਗੋਬਿੰਦ ਰਾਏ ਜੀ ਦੀ ਜਿਹੜੀ ਸਰੀਰਕ ਆਰਬਲਾ ਹੈ, ਇਤਿਹਾਸ ਦੇ ਸਰੋਤ ਕਹਿੰਦੇ 8.75 ਸਾਲ ਦੇ ਕਰੀਬ ਹੈ, 8.75 ਸਾਲ। ਅੱਜ ਦਰਬਾਰ ਲੱਗਿਆ ਹੋਇਆ, ਅੱਜ ਫਰਿਆਦਾਂ ਵੀ ਹੁੰਦੀਆਂ ਪਈਆਂ ਨੇ, ਅੱਖਾਂ ਚੋਂ ਹੰਝੂ ਵੀ ਨਿਕਲਦੇ ਪਏ ਆ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਪੰਡਤ ਕਿਰਪਾ ਰਾਮ ਦੱਤ, ਕੀ ਹੋਇਆ? ਮੈਂ ਫਿਰ ਕਹਿੰਦਾ, ਕਸ਼ਮੀਰ ਦੀ ਧਰਤੀ ਦੇ ਸਿੱਖਾਂ ਦੀ ਹਿਸਟਰੀ ਪੜ੍ਹਿਓ, ਗੁਰੂ ਹਰਗੋਬਿੰਦ ਸਾਹਿਬ ਬਹੁਤ ਲੰਬੇਰੇ ਲੰਬੇਰੇ ਦਿਨ ਕਸ਼ਮੀਰ ਦੀ ਧਰਤੀ ਦੇ ਉੱਤੇ ਕੱਟ ਕੇ ਆਉਂਦੇ ਰਹੇ ਆ। ਬਹੁਤ ਪਿਆਰ ਕਰਦੇ ਸਨ ਜੀ ਕਸ਼ਮੀਰ ਦੇ ਲੋਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ। ਨਾਨਕ ਦੇ ਘਰ ਨੂੰ ਬਹੁਤ ਪਿਆਰ ਕਰਦੇ ਸਨ।
ਤੇ ਹੁਣ ਇਹਨਾਂ ਫਰਿਆਦ ਕੀਤੀ ਕਿ ਸਤਿਗੁਰੂ, ਸਾਡੇ ਰੋਜ਼ ਜ਼ਬਰਦਸਤੀ ਤਿਲਕ ਤੇ ਸਾਡੇ ਜਨੇਊ ਆਦਿ ਉਤਾਰੇ ਜਾਂਦੇ ਆ, ਰੋਜ਼ ਬਹੂ ਤੇ ਬੇਟੀਆਂ ਦੀ ਪੱਤ ਨੂੰ ਲੁੱਟਿਆ ਜਾਂਦਾ, ਧਾਰਮਿਕ ਸਥਲਾਂ ਦੇ ਉੱਤੇ ਕਬਜ਼ਾ ਹੋ ਗਿਆ, ਧਾਰਮਿਕ ਪੁਸਤਕਾਂ ਪੜ੍ਹਨ ਉੱਤੇ ਪਾਬੰਦੀ ਲੱਗ ਚੁੱਕੀ ਆ। ਤੇ ਹੁਣ ਸਤਿਗੁਰੂ ਕਹਿੰਦੇ ਇਹਦੇ ਲਈ ਕਰਨਾ ਕੀ ਪੈਣਾ? ਕਹਿੰਦੇ ਇਹੀ ਤੇ ਅਸੀਂ ਤੁਹਾਡੇ ਕੋਲੇ ਫਰਿਆਦ ਲੈ ਕੇ ਆਏ ਆ, ਰੋਜ਼ ਪਤਾ ਨਹੀਂ ਕਿੰਨੇ ਕੁ ਬੱਚਿਆਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਯਾਦ ਰੱਖਿਓ, ਸਭ ਤੋਂ ਵੱਡੀ ਬਾਤ ਹੁੰਦੀ ਹੈ ਜਦੋਂ ਬੱਚਿਆਂ ਤੋਂ ਲੈ ਕੇ ਮੌਤ ਦਾ ਸਫ਼ਰ ਦੇਖਣਾ ਹੋਵੇ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਸੰਗਤ ਪਰਿਵਾਰ ਵਿੱਚ ਬੈਠੇ ਆ, ਪਰਿਵਾਰ ਵਿੱਚ ਸੰਗਤ। ਤੇ ਯਾਦ ਰੱਖੋ, 8.75 ਸਾਲ ਦੀ ਆਰਬਲਾ ਪੁੱਛਦੀ ਹੈ, ਪਿਤਾ ਇਹ ਕੌਣ ਹੈ ਜਿਹੜੇ ਤੇਰੇ ਦਰ ਉੱਤੇ ਫਰਿਆਦ ਕਰਦੇ ਪਏ, ਅੱਖਾਂ ਚੋਂ ਵਿਰਾਗ ਦੇ ਹੰਝੂ? ਸਾਹਿਬ ਨੇ ਕਿਹਾ, ਪੁੱਤਰ, ਕਸ਼ਮੀਰ ਦੇ ਪੜ੍ਹੇ ਲਿਖੇ ਵਿਦਵਾਨ ਸੱਜਣ ਨੇ, ਇਹਨਾਂ ਦਾ ਜ਼ਬਰਦਸਤੀ ਤਿਲਕ ਜੰਜੂ ਲਾਹਿਆ ਜਾਂਦਾ ਹੈ। ਤੇ ਸਾਹਿਬ ਨੇ ਕਿਹਾ, ਫਿਰ ਕੀਤਾ ਕੀ ਜਾਣਾ ਚਾਹੀਦਾ ਹੈ? ਕਹਿੰਦੇ ਕਿਸੇ ਪਰਉਪਕਾਰੀ ਨੂੰ ਆਪਣਾ ਆਪ ਕੁਰਬਾਨ ਕਰਨਾ ਪੈਣਾ। ਤੇ ਅੱਗੋਂ ਸ਼ਬਦ 8.75 ਸਾਲ ਦੀ ਆਰਬਲਾ ਕਹਿੰਦੀ ਆ ਕਿ ਦਾਤਿਆ, ਤੇਰੇ ਨਾਲੋਂ ਵੱਡਾ ਇਸ ਦੁਨੀਆ ਦੇ ਅੰਦਰ ਪਰਉਪਕਾਰੀ ਕੌਣ ਹੋ ਸਕਦਾ ਹੈ? ਤੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਇਹ ਗੱਲ ਕਹਿੰਦੇ ਪਏ ਆ, ਹਾਲਾਂਕਿ ਇਹਨਾਂ ਦੇ ਵਿਚਾਰਕ ਮਤਭੇਦ ਇੰਨੇ ਕੁ ਆ ਜੀ, ਜ਼ਬਰਦਸਤੀ ਜਨੇਊ ਪਾਇਆ ਵੀ ਨਹੀਂ ਜਾ ਸਕਦਾ ਤੇ ਜ਼ਬਰਦਸਤੀ ਜਨੇਊ ਕਿਸੇ ਦਾ ਲਾਹਿਆ ਨਹੀਂ ਜਾ ਸਕਦਾ, ਕਿਉਂਕਿ ਹਰ ਬੰਦਾ ਫਰੀਡਮ ਹੈ, ਹਰ ਬੰਦੇ ਦੀ ਆਸਥਾ ਜੁੜੀ ਹੁੰਦੀ ਹੈ ਜੀ, ਹਰ ਬੰਦੇ ਦੀ। ਕਿਉਂਕਿ ਜਨੇਊ ਮਾੜਾ ਥੋੜਾ ਹੈ, ਬਹੁਤ ਚੰਗੀ ਹਸਤੀ ਆ ਜੇ ਉਹਦੇ ਨਿਯਮਾਂ ਦੇ ਮੁਤਾਬਕ ਜਿਉਇਆ ਜਾਏ। ਕਿਰਪਾਨ ਮਾੜੀ ਥੋੜਾ ਹੈ ਜੇ ਕਿਰਪਾਨ ਪਾਈ ਦੇ ਨਿਯਮਾਂ ਦੇ ਮੁਤਾਬਕ ਜਿਉਇਆ ਜਾ ਸਕੇ। ਧਾਰਮਿਕ ਚਿੰਨ੍ਹ ਮਾੜੇ ਥੋੜਾ ਹੁੰਦੇ ਆ, ਧਾਰਮਿਕ ਚਿੰਨ੍ਹਾਂ ਦੇ ਅੰਦਰ ਬੰਦੇ ਦੇ ਕਿਰਦਾਰ ਸੋਹਣੇ ਹੋਣੇ ਚਾਹੀਦੇ ਆ। ਧਰਮ ਮਾੜਾ ਥੋੜਾ ਹੁੰਦਾ, ਧਰਮ ਦੇ ਅੰਦਰ ਪੈਰੋਕਾਰ ਮਾੜੇ ਬਣ ਜਾਂਦੇ ਆ। ਹੁਣ ਯਾਦ ਰੱਖੋ, ਚਿੰਨ੍ਹ ਥੋੜਾ ਮਾੜੇ ਆ। ਤੇ ਸਤਿਗੁਰੂ ਨੂੰ ਪੁੱਛੋ ਪੰਡਤ ਕਿੱਦਾਂ ਦਾ ਚਾਹੀਦਾ? ਸਤਿਗੁਰੂ ਰੋਜ਼ ਬਾਣੀ 'ਚ ਕਹਿੰਦੇ ਨਾ, ਸੋ ਪੰਡਤ ਜੋ ਮਨ ਪਰਬੋਧੈ, RAM ਨਾਮ ਆਤਮ ਮੈਂ ਸੋਧੈ, RAM ਨਾਮ ਸਾਰ ਰਸ ਪੀਵੈ, ਉਸ ਪੰਡਤ ਕੇ ਉਪਦੇਸ਼ ਜਗ ਜੀਵੈ। ਪੰਡਤ ਦਾ ਮਤਲਬ ਹੁੰਦਾ ਵਿਦਵਾਨ, ਗਿਆਨੀ ਦਾ ਮਤਲਬ ਹੁੰਦਾ ਵਿਦਵਾਨ। ਯਾਦ ਰੱਖੋ, ਪੰਡਤ ਸ਼ਬਦ ਬਹੁਤ ਵੱਡਾ ਹੈ। ਤੇ ਪੁਰਾਣੇ ਸਮਿਆਂ ਦੇ ਅੰਦਰ ਜਿਹਦੇ ਕੋਲੇ ਉੱਚ ਵਿੱਦਿਆ ਹੁੰਦੀ ਸੀ, ਉਹਨੂੰ ਸਤਿਕਾਰ ਤੇ ਸ਼ਬਦ ਵਰਤਿਆ ਜਾਂਦਾ ਸੀ ਪੰਡਤ। ਬਹੁਤ ਪਿਆਰਾ ਸ਼ਬਦ ਹੈ ਜੀ ਪੰਡਤ।
ਯਾਦ ਰੱਖੋ, ਸਤਿਗੁਰੂ ਦੇ ਘਰ ਅੰਦਰ ਬਹੁਤ ਸਾਰੇ ਹਿੰਦੂ ਵੀਰ ਆਉਂਦੇ ਜਿਹੜੇ ਪਿਆਰ ਕਰਦੇ ਆ। ਪੰਡਤ ਚਤੁਰਦਾਸ ਵਰਗੇ, ਪੰਡਤ ਬ੍ਰਹਮਦੱਤ ਵਰਗੇ, ਪੰਡਤ ਨਰੈਣ ਦੱਤ ਵਰਗੇ, ਪੰਡਤ ਅੜੂ ਰਾਮ ਵਰਗੇ, ਪੰਡਤ ਕਿਰਪਾ ਰਾਮ ਦੱਤ ਵਰਗੇ, ਕਿੰਨੇ ਪਿਆਰ ਵਾਲੇ ਜੀ। ਗੁਰੂ ਮਨੁੱਖਤਾ ਨੂੰ ਪਿਆਰ ਕਰਦਾ, ਨਫ਼ਰਤ ਥੋੜਾ ਕਰਦਾ ਹੈ। ਹੁਣ ਗੁਰੂ ਤੇਗ ਬਹਾਦਰ ਸਾਹਿਬ ਨੇ ਹੁਣ ਇਹਨਾਂ ਨੇ ਇੱਕ ਗੱਲ ਕਹੀ, ਕਹਿਣ ਲੱਗੇ, ਪੰਡਤ ਕਿਰਪਾ ਰਾਮ ਜੀ, ਵਿਚਾਰਕ ਮਤਭੇਦ ਆਪਣੀ ਜਗ੍ਹਾ, ਪਰ ਮੈਂ ਇਨਸਾਨੀਅਤ ਦੇ ਬਿਲਕੁਲ ਨਾਲ ਹੈ, ਕਿਉਂਕਿ ਗੁਰੂ ਦਾ ਘਰ ਇੱਕੋ ਗੱਲ ਕਹਿੰਦਾ, ਜਿਹੜਾ ਸ਼ਰਨ ਵਿੱਚ ਆਵੇ ਉਹਦੀ ਬਾਂਹ ਫੜ ਲੈਣੀ ਚਾਹੀਦੀ ਆ। ਤੇ ਇੱਕ ਕਵੀ ਆ ਜਿਹਦਾ ਜ਼ਿਕਰ ਕੇਸ਼ਵ ਜੀ ਕਹਿੰਦੇ ਆ, ਜਿਹਦਾ ਜ਼ਿਕਰ ਭਾਈ ਕੇਸਰ ਸਿੰਘ ਛਿੱਬਰ ਕਰਦਾ, ਕਹਿੰਦਾ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ, ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋੜੀਐ, ਤੇਗ ਬਹਾਦਰ ਬੋਲਿਆ, ਤੁਰ ਪਈਏ ਧਰਮ ਨਾ ਛੋਡੀਐ। ਉਹ ਕਹਿੰਦੇ ਬਾਂਹ ਨਹੀਂ ਛੱਡਦਾ। ਤੇ ਗੁਰੂ ਦਾ ਸੁਭਾਅ ਤੇ ਅੱਜ ਵੀ ਇਹ ਗੱਲ ਕਹਿੰਦੀ ਆ ਗੁਰਬਾਣੀ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਅਗਲਾ ਫਰਮਾਨ ਦਿੱਤਾ, ਸਾਹਿਬ ਨੇ ਕਿਹਾ, ਪੰਡਤ ਕਿਰਪਾ ਰਾਮ, ਤੁਸੀਂ ਲਾਹੌਰ ਦੇ ਪੰਡਤ, ਲਾਹੌਰ ਦੀ ਧਰਤੀ ਤੇ ਜਾ ਕੇ ਇੰਨਾ ਕੁ ਸੁਨੇਹਾ ਲਾ ਕੇ ਚਲੇ ਜਾਇਓ ਕਿ ਜੇਕਰ ਗੁਰੂ ਤੇਗ ਬਹਾਦਰ ਸਾਹਿਬ ਦੀਨੇ ਇਸਲਾਮ ਕਬੂਲ ਕਰ ਲੈਣਗੇ, ਬਾਕੀ ਲੋਕਾਂ ਨੇ ਅਸੀਂ ਆਪਣੇ ਆਪ ਹੀ ਇਸਲਾਮ ਨੂੰ ਕਬੂਲ ਕਰ ਲੈਣਾ। ਇਹ ਯਾਦ ਰੱਖਿਓ, ਉਹ 20 ਮਈ 1675 ਦੀ ਘਟਨਾ। ਫਿਰ ਅਗਲੀ ਲੜੀ ਕੱਲ੍ਹ ਆਪਾਂ ਜੋੜਨ ਦੀ ਕੋਸ਼ਿਸ਼ ਕਰਾਂਗੇ। ਦਿੱਤਾ ਵਕਤ ਮੇਰੀ ਘੜੀ ਮੁਤਾਬਕ ਬਿਲਕੁਲ ਸਮਾਪਤ ਹੈ, 7 ਵੱਜ।